ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my new vlog. Sorry ਜੀ, ਅੱਜ ਫਟਾਫਟ ਚੱਲ ਰਿਹਾ ਸਾਰਾ ਕੁਝ। ਅੱਜ ਹੈ ਜੀ ਪਾਠ ਦਾ ਦਿਨ ਤੇ sukhmani sahib ਦਾ ਪਾਠ ਕਰਾਉਣਾ ਅੱਜ ਅਸੀਂ। ਤੇ ਜੀ ਬਸ ਤਿਆਰੀ ਚੱਲ ਰਹੀ ਹੈ, ਤਾਂ ਹੀ ਜਲਦੀ ਜਲਦੀ, ਕਿਉਂਕਿ ਹੁਣ ਮਹਾਰਾਜ ਲੈਣ ਚੱਲੇ ਆ ਤੇ ਫਟਾਫਟ ਤਿਆਰ ਹੋਣ ਤੋਂ ਬਾਅਦ ਮਿਲਦੇ ਆ। ਤੇ ਅੱਜ ਬਣੇ ਰਹੋ ਸਾਡੇ ਨਾਲ। Barleen ਦਿਖਾ ਦਿਓ ਸਾਰਾ, ਤਿਆਰੀ ਕਰ ਚੁੱਕੇ ਆ। ਤੇ ਨਾ ਅਸੀਂ ਜੀ ਸਿੰਪਲ ਹੀ ਕਰਨਾ, ਹਲੇ ਕਿਸੇ ਰਿਸ਼ਤੇਦਾਰ ਨੂੰ ਨਹੀਂ ਬੁਲਾਇਆ, ਕੋਈ ਪਿੰਡ ਦੇ ਨੂੰ ਨਹੀਂ ਹਲੇ ਜ਼ਿਆਦਾ ਬੁਲਾਇਆ, ਸਿਰਫ ਅਸੀਂ ਘਰ ਦੇ ਘਰਦਿਆਂ ਨਹੀਂ ਕਰਨਾ ਹੈ, ਕਿਉਂਕਿ ਅਸੀਂ ਮੇਰੇ ਬ੍ਰਦਰ ਨੇ ਆਉਣਾ ਬਾਹਰ ਤੋਂ, ਉਸਦੇ ਆਉਣ ਤੋਂ ਬਾਅਦ ਅਸੀਂ ਕਰਨਾ ਫੰਕਸ਼ਨ, ਫਿਰ ਅਖੰਡ ਪਾਠ ਕਰਾਵਾਂਗੇ। ਹਲੇ ਇਕੱਲਾ ਅਸੀਂ sukhmani sahib ਦਾ ਪਾਠ ਕਰਾਉਣ ਲੱਗੇ ਹਾਂ ਵੀ ਤਾਂ ਜੋ ਮਹਾਰਾਜ ਦੇ ਚਰਨ ਪੈ ਜਾਣ, ਵੀ ਤਾਂ ਜੋ ਅਸੀਂ ਰਿਹਾਇਸ਼ 'ਤੇ ਰਹਿ ਸਕੀਏ। ਭਰਾ ਨੇ ਆਉਣਾ ਮੇਰੇ ਨੇ 1 ਜਾਂ 1.5 ਮਹੀਨੇ ਬਾਅਦ ਆ ਜਾਣਾ, ਫਿਰ ਆ ਕੇ ਅਖੰਡ ਪਾਠ ਕਰਾਵਾਂਗੇ, ਫਿਰ ਸਾਰੇ ਰਿਸ਼ਤੇਦਾਰਾਂ ਨੂੰ ਬੁਲਾਵਾਂਗੇ ਔਰ ਪਿੰਡ ਦਿਆਂ ਨੂੰ ਵੀ। ਵਾਹਿਗੁਰੂ ਵਾਹਿਗੁਰੂ ਜੀ। ਖੜ ਜਾ।
ਹੌਲੀ ਪੈਕ ਕਰਾ ਕੇ ਆਈ।
ਟਾਈਮ ਹੋਇਆ ਜੀ 7 ਵੱਜ ਚੱਲੇ ਨੇ ਤੇ ਮਹਾਰਾਜ ਦੀ ਸਵਾਰੀ ਨੂੰ ਲੈ ਆਏ ਆ ਘਰ। ਹਾਲੇ ਦਿਨ ਹਨੇਰਾ ਹੀ ਆ, ਦਿਨ ਨਹੀਂ ਚੜ੍ਹਿਆ। ਤੇ sukhmani sahib ਦਾ ਪਾਠ ਜੀ ਸਟਾਰਟ ਹੋਏਗਾ। ਵਾਹਿਗੁਰੂ ਸਤਿਨਾਮ ਜੀ। ਤੇ ਫੈਮਿਲੀ ਮੈਂਬਰਸ ਆ ਥੋੜ੍ਹੇ ਜਿਹੇ, 4-5 ਘਰ ਨੇ ਬਸ।
ਨਾਨਕ ਪ੍ਰੀਤਮ ਪ੍ਰਭ ਮੇਰੇ ਨਾਮ ਕਰ ਆਪਣੇ ਤੇ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ।
ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵਿਸਾਹ। ਪ੍ਰਭ ਰੱਬ ਰਹਿਆ ਭਰਪੂਰੀ, ਗੁਰ ਪੂਰੈ ਕੀਤੀ ਪੂਰੀ। ਪ੍ਰਭ ਰੱਬ ਰਹਿਆ ਸਗਲ ਸਵਾਰੇ। ਰਹਾਉ। ਮਿਲ ਸਾਧੂ ਦੁਰਮਤ ਖੋਇ, ਪਤਿਤ ਪੁਨੀਤ ਸਭ ਹੋਈ। ਰਾਮਦਾਸ ਰੋਗਨਤ, ਸਭ ਲਾਥੇ ਪਾਪ ਕਮਤ। ਗੁਣ ਗੋਬਿੰਦ ਨਿਤ ਗਾਈਐ, ਸਾਧ ਸੰਗ ਮਿਲ ਧਿਆਈਐ। ਮਨ ਬਾਂਛਤ ਫਲ ਪਾਏ, ਗੁਰ ਪੂਰੈ ਹਿਰਦੈ ਧਿਆਇ। ਗੁਰ ਗੋਪਾਲ ਆਨੰਦਾ, ਜਪ ਜਪ ਜੀਵੈ ਪਰਮਾਨੰਦਾ। ਜਨ ਨਾਨਕ ਨਾਮ ਧਿਆਇਆ, ਪ੍ਰਭ ਆਪਣਾ ਬਿਰਦ ਰਖਾਇਆ। ਗੁਣ ਗੋਬਿੰਦ ਨਿਤ ਗਾਈਐ, ਸਾਧ ਸੰਗ ਮਿਲ ਧਿਆਈਐ। ਪ੍ਰਭ ਆਪਣਾ ਬਿਰਦ ਰਖਾਇਆ। ਵਾਹਿਗੁਰੂ। ਕਤਾ ਕਰਨਾ ਜੀਉ ਬੇਨਤੀ ਕਰੈ, ਨਾਨਕ ਤੁਮਰੀ ਕਿਰਪਾ ਕਰੈ, ਸਾਈ ਸਾਈ ਸੁਆਵਨ ਕੀ ਦਾਨ ਜੀਉ ਬਰਾਈ ਦਾਨ ਸੁਪਰੀ ਬਰੀਆ ਤੇਰੇ ਕੀ ਪ੍ਰੇਮ ਨਾਨਕ ਕੀ ਮਾਇਆ ਰੰਗ ਰਸ। ਨਿਰਕਾਰ ਮਨ ਹੈ ਮਨ ਪਤੀਤ ਕਰਨਾ ਬ੍ਰਹਮ ਜੀਤ ਬੈਨ ਕਤੂ ਕਾਮ ਕ੍ਰੋਧ ਮੋਹ ਝੂਠ ਗੈ ਮੋਹ ਅੰਤਰ ਹੋ। ਯਾਉ ਝੂਠ ਜਾਨ ਕਈ ਜਨਮ ਨਾਨਕ ਕਲਾ ਨਾਨਕ ਰਾਸਿਓ ਆਪਣੇ ਕਰ ਕਰਮ। ਖਾਕ ਤੁਮ ਪਹੀ ਅਰਦਾਸ ਜੀਉ ਪਿੰਡ ਸਭ ਤੇ। ਬ੍ਰਹਮ ਗਿਆਨੀ ਸਦਾ ਨ ਲੇਪ ਜੈਸੇ ਜਲ ਮੈਂ ਕਮਲ ਲੇਪ। ਬ੍ਰਹਮ ਗਿਆਨੀ ਸਦਾ ਨ ਦੁਖ ਜੈਸੇ ਸਭ ਸੁਖ। ਬ੍ਰਹਮ ਗਿਆਨੀ ਕਾ ਬ੍ਰਹਮ ਗਿਆਨੀ ਬ੍ਰਹਮ ਗਿਆਨੀ ਪਰਉਪਕਾਰ ਮਹਾ, ਬ੍ਰਹਮ ਗਿਆਨੀ ਕਾ ਨਾਹੀ ਚਿੰਤਾ, ਬ੍ਰਹਮ ਗਿਆਨੀ ਧਾਵਤ ਫੰਦਾ। ਬ੍ਰਹਮ ਗਿਆਨੀ ਕਾ ਹੋਏ ਸੋ ਭਲਾ, ਬ੍ਰਹਮ ਗਿਆਨੀ ਸੋ ਪਦ ਭਲਾ। ਬ੍ਰਹਮ ਗਿਆਨੀ ਕਾ ਬ੍ਰਹਮ ਗਿਆਨੀ ਸੰਗ ਸਗਲ ਉਧਾਰ, ਬ੍ਰਹਮ ਗਿਆਨੀ ਜਪੈ ਸਗਲ ਸੰਸਾਰ।
ਸਭ ਤਿਆਗ ਅੰਤਰ ਪ੍ਰਗਾਸ ਰਾਮ ਤੇ ਮਿਲਾਇ। ਬਾਕੀ ਜਗਿਆ ਆਪ ਸੋਈ ਨਾਨਕ ਨਾਮ ਰਤੇ ਸੁਖ ਮਿਲੇ ਸੇ ਭਗਤੀ ਮਨ ਸਭ ਪਈ ਸਤ ਕੋ ਤੇ ਨਰਮ ਮਤੀ। ਬ੍ਰਹਮ ਦਇਆ ਸੁਖਮਨੀ ਸਾਹਿਬ ਦਾ ਸਭ ਰੱਬ ਰਹਾ ਸਾ ਸੰਗ ਜਿਸ ਕਾ ਸਾਥ ਮੁਹੀਆ ਮੋਲਾਈ ਨਾਨਕ ਹੋਸੀ ਦਾਸ। ਉਪਜੀ ਸੁਖ ਹੋਏ ਮਨ ਜਿਸੈ ਸਾਂ ਦੀਨ ਦਇਆਲ ਸਾਹਿਬ ਕਟਾਨ ਕਰਤ ਪ੍ਰਿਤਪਾਲ ਆਦਿ ਪੁਰਖ ਕਰਨ ਪਸਾਰ ਗੁਣੀ ਕਲਿਆਣ ਨਾਨਕ ਤੁਮਰੀ ਸ਼ਰਨ ਪੁਰਖ ਭਗਵਾਨ। ਸਾਹਿਬ ਬੈਕੁੰਠ ਮੁਕਤ ਮੋਖ ਪਾਏ, ਇਕ ਨੇਮ ਕਰਕੇ ਗੁਣ ਗਾਏ, ਆਨ ਕਰਾਏ ਭੋਗ ਵਡਿਆਈ। ਆਏ ਕੇ ਨਾਮ ਦੀ ਕਥਾ ਮਨ ਪਾਈ, ਗੁਰੂ ਦਾ ਹੁਕਮ ਹੋਇਆ ਕੋ ਸੰਸਾਰ ਸੰਗਾਤੀ ਹਰਾਮੀ। ਭਗਤ ਸੰਤਾਨ ਸੰਸਾਰ ਨਿਰਮਾਨ ਕਰ ਹਿਰਦੈ ਵਸੇ ਪੂਰਨ ਗੁਰਮਾਨ ਪ੍ਰਭੂ ਕੇ ਦਾਸ। ਅੰਦਰ ਕੇ ਪਾ ਕੇ ਵਿਸਾ ਸੁਣ ਰਾਤੀ ਗਾ ਦੇ ਏ ਖਾਨ ਕੋਈ ਸਾਧ ਬਾਕੀ। ਸਭਨਾ ਕਲਾ ਸਮਰੱਥ ਸੁਆਮੀ ਸੂਝਵਾਨ ਵਾਜੀ ਪੰਜ ਸਾਲ ਤੇ ਗਾਲ ਸੁਭਾਗੈ, ਗਾਲ ਸੁਭਾਗੈ, ਸ਼ਬਦ ਵਾਜੇ, ਕਲਾ ਜਿਤ ਕਾ ਧਾਰੀ। ਪੰਚ ਦੂਤ ਤੁਧ ਵਾਸ ਕੀਤੇ, ਕਾਲ ਕੰਟਕ ਮਾਰੇ। ਤੁਰ ਕਰਨ ਪਾਇਆ ਤੁਧ ਜਿਨ ਕੋ ਨਾਮ ਹਰ ਕੈ ਲਾਗੇ, ਕਹ ਨਾਨਕ ਤੈ ਸੁਖ ਹੋਆ ਤਿਸ ਘਰ ਅਨਹਦ ਵਾਜੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣ।
ਪਿੰਡ ਸਭ ਰਾਸ। ਮਾਤ ਪਿਤਾ ਹਮ ਬਾਲਕ ਤੇਰੇ, ਤੁਮਰੀ ਕਿਰਪਾ ਮੈਂ ਸੋਗ ਘਨੇਰੇ। ਜਾਣੇ ਤੁਮ ਊਚੇ ਸੇ ਊਚਾ ਭਗਵੰਤ, ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਸੇ ਹੋਇ ਸੋ ਕਾਰੀ। ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੈ ਮੇਰਾ ਵਾਹਿਗੁਰੂ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ। ਆਪ ਜੀ ਦੇ ਚਰਨ ਪਸਾਰ ਕੇ ਬੇਨਤੀ ਮਹਾਰਾਜ ਜੀ, ਆਪ ਦਾ ਫਰਮਾਨ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਦਾ ਮਿਹਰ ਕਰੇ, ਨਿਮਖ ਕਰ ਨਾਮ ਦੇ ਮੇਰਾ ਮਾਨ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਦਾ ਮੈਂ ਕੇ ਕਾ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਨਾਮ ਵਾਹਿਗੁਰੂ ਸਾਹਿਬ ਜੀ। ਸੂਈ ਮਹਲਾ ਪੰਜਵਾਂ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣਾ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣਾ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਰਹਾਉ। ਜੋ ਤੇਰਾ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨ ਮਿਟੈ ਕੋਈ, ਸਤਿਗੁਰ ਕਾ ਦਿਲਾਸਾ। ਨਾਮ ਧਿਆਇ ਸੁਖ ਫਲ ਪਾਇ, ਆਠ ਪਹਿਰ ਅਰਾਧੈ। ਤੇਰੀ ਸਰਨ ਤੇਰਾ ਪਰਵਾਸਾ, ਪੰਚ ਦੁੱਟ ਲੈ ਸਾਧੈ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਿਵਾਰ ਵੱਲੋਂ ਜੁਗੋ ਜੁਗ ਅਟੱਲ ਗੁਰਗੱਦੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟਾਨ ਧੰਨਵਾਦ ਕੀਤਾ ਜਾਂਦਾ। ਪਰਿਵਾਰ ਵੱਲੋਂ ਸਾਰੀਆਂ ਸੰਗਤਾਂ ਦਾ ਧੰਨਵਾਦ। ਦੇਗਾਂ ਵਰਤ ਰਹੀਆਂ ਭਾਈ, ਦੇਗਾਂ ਦੇ ਪਾਸ ਸਾਰੀਆਂ ਸੰਗਤਾਂ ਨੂੰ ਚਾਹ ਦੇ ਲੰਗਰ ਛਕਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਸਮਾਪਤੀ ਹੋ ਗਈ ਆ, sukhmani sahib ਦਾ ਪਾਠ ਹੋ ਗਿਆ ਖਤਮ। 9 ਵੱਜ ਗਏ ਨੇ ਤੇ ਚਾਹ ਦਾ ਲੰਗਰ ਵੀ ਛਕ ਲਿਆ ਸਾਰੀ ਸੰਗਤ ਨੇ। ਤੇ ਹੁਣ ਜੀ ਮਹਾਰਾਜ ਦੇ ਚਰਨ ਸਾਰੇ ਕਮਰਿਆਂ 'ਚ ਪਵਾਵਾਂਗੇ, ਸਾਰੇ ਕਿਤੇ, ਫਿਰ ਛੱਡਣ ਜਾਵਾਂਗੇ ਵਾਹਿਗੁਰੂ ਜੀ ਨੂੰ।
ਸਿੰਘ ਜਲ ਕਲਿਆਣ ਹਾਜ਼ਰ ਮਹਾਰਾਜ ਜੀ, ਆਪ ਆਪਣੇ ਮਹਿਲਾਂ ਚਾਲੇ ਪਾਉਂ ਜਾਏਗਾ ਵਾ। ਸੋ ਪਰ ਸੁਖ ਹੋਵਾ, ਨਾਮ ਚਿੱਤਾਵਾ, ਨਾਨਕ ਨਾਮ
ਚੜ੍ਹਦੀ ਕਲਾ। ਸਰਬੱਤ ਦਾ ਭਲਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਹੌਲੀ ਹੌਲੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ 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 ਵਾਹਿਗੁਰੂ। ਬਸ, ਬਸ, ਚਲੋ, ਚਲੋ, ਬਸ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ। ਹਾਂ। ਵਾਹਿਗੁਰੂ। ਲੱਖ ਲੱਖ ਸ਼ੁਕਰਾਨਾ ਮੇਰੇ ਵਾਹਿਗੁਰੂ। ਨਾਮ ਵਾਹਿਗੁਰੂ। ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਬਹੁਤ ਬਹੁਤ ਵਧਾਈਆਂ। ਚਲੋ ਬਾਈ, ਲਓ ਜੀ, ਸਮਾਪਤੀ ਹੋ ਗਈ ਹੈ ਤੇ ਘਰ ਆ ਗਏ ਆ ਜੀ, ਤੇ ਟਾਈਮ ਹੋ ਗਿਆ 9:15 ਦਾ ਜੀ। ਸਾਰਾ ਕੁਝ ਬਹੁਤ ਵਧੀਆ ਹੋ ਗਿਆ, ਬਸ ਆਪਣੇ ਘਰ ਦੇ ਘਰ ਦੇ ਹੀ ਸੀਗਾ, ਤੁਸੀਂ ਦੇਖ ਹੀ ਲਏ ਵੀਡੀਓ 'ਚ। ਕਰਾਂਗੇ ਵੱਡਾ ਪ੍ਰੋਗਰਾਮ ਜਦੋਂ ਬ੍ਰਦਰ ਆਏਗਾ, ਫਿਰ ਸਾਰਿਆਂ ਨੂੰ ਬੁਲਾਵਾਂਗੇ। ਬਸ ਹੁਣ ਸਾਨੂੰ ਇਹ ਸੀ ਵੀ ਚਰਨ ਪਵਾ ਦਈਏ ਮਹਾਰਾਜ ਦੇ, ਵੀ ਅਸੀਂ ਰਿਹਾਇਸ਼ ਕਰ ਲਾਂਗੇ, ਕਿਉਂਕਿ ਹੁਣ ਸਰਦੀਆਂ ਆ ਰਹੀਆਂ, ਤੁਹਾਨੂੰ ਪਤਾ ਬਹੁਤ ਔਖਾ ਹੈ ਬਾਹਰ ਕੋਈ ਪੈਣ ਲਈ ਠੀਕ ਨਹੀਂ ਹੈਗੀ ਸਪੇਸ ਬਾਹਰ, ਸਾਰਾ ਕੁਛ ਢਾਹ ਹੀ ਦਿੱਤਾ। ਇਸ ਕਰਕੇ ਅਸੀਂ ਬਸ ਚਰਨ ਪਵਾਤੇ ਮਹਾਰਾਜ ਦੇ, ਤੇ ਬਹੁਤ ਦਿਲ ਨੂੰ ਖੁਸ਼ੀ ਹੋਈ ਅੱਜ ਬਾਬਾ ਜੀ ਦੇ, ਤੇ Hukamnama ਵੀ ਬਹੁਤ ਸੋਹਣਾ ਆਇਆ ਜੀ। ਮਹਾਰਾਜ ਦੀ ਕਿਰਪਾ ਨਾਲ ਸਾਰਾ ਕੁਝ ਠੀਕ ਠਾਕ ਹੋ ਗਿਆ, ਘਰ ਵੀ ਬਣ ਗਿਆ ਪ੍ਰਮਾਤਮਾ ਦੀ ਮਿਹਰ ਨਾਲ। ਨਹੀਂ ਇੰਨੇ ਜੋਗੇ ਅਸੀਂ ਹੈ ਨਹੀਂ ਸੀ, ਪ੍ਰਮਾਤਮਾ ਨੇ ਇੰਨਾ ਨਿਵਾਜ਼ਿਆ, ਬਹੁਤ ਵਧੀਆ ਮਿਹਰ ਰਹੀ ਮਹਾਰਾਜ ਦੀ, ਘਰ ਬਾਰ ਇੰਨਾ ਸੋਹਣਾ ਬਣਾਤਾ, ਪਰਮਾਤਮਾ ਦੀ ਕਿਰਪਾ ਨਾਲ ਹੋਇਆ ਸਾਰਾ ਕੁਝ। ਤੇ ਹੁਣ ਜੀ ਬਸ ਚਾਹ ਪਾਣੀ ਪੀਨੇ ਆ ਤੇ ਫੇਰ ਮਿਲਦੇ ਆ। ਚਾਹ ਪੀ ਲਈ ਫੁੱਫੜ ਜੀ? ਠੀਕ ਆ, ਅਸੀਂ ਵੀ ਪੀਨੇ ਆ। ਹਾਂਜੀ, ਚਾਹ ਪੀ ਲਈ ਪੁੱਤ? ਕਿਉਂ? ਠੀਕ ਹੈ।
ਚੰਗਾ ਪੁੱਤ, ਫੋਨ ਤੇ ਗੱਲ ਕਰਾਂਗੇ ਫਿਰ।
ਚੱਲੇ ਜੀ। ਹਾਂ, ਚੱਲੇ ਭੂਆ ਜੀ ਰਾਹੀਂ ਵੀ ਚਾਹ ਪੀ ਲਈ ਹੈ ਜੀ। ਚੰਗਾ ਭੂਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਵਧੀਆ।
ਮੋਟਰਸਾਈਕਲ ਤੇ ਆਵਾਂਗੇ ਅਸੀਂ। ਠੀਕ ਆ।
ਚੰਗਾ ਫੁੱਫੜ ਜੀ, ਸਤਿ ਸ਼੍ਰੀ ਅਕਾਲ।
ਚੰਗਾ ਜੀ।
ਚੰਗਾ ਬਾਈ। ਠੀਕ ਹੈ।
ਕਿੱਧਰ ਕੈਮਰਾ?
ਕੈਮਰਾ ਇੱਧਰ ਹੈ, ਇੱਧਰ।
ਮੰਮੀ ਹੁਣ ਤੇਰੀ ਪ੍ਰੋ ਹੋ ਗਈ ਬਈ।
ਲਓ ਜੀ, ਚੱਲੇ ਬਾਈ ਸਾਡੇ ਭੂਆ ਜੀ ਰਹੀ। ਚਲੋ ਵਧੀਆ ਆ ਲਏ ਤੁਸੀਂ, ਦੂਜੇ ਭੂਆ ਜੀ ਦਾ ਰਹੇ ਗਏ, ਉਹਨਾਂ ਤੇ ਆਏ ਨਹੀਂ ਹੋਇਆ। ਦਾਣਾ ਪਾਣੀ ਨਹੀਂ ਦਾ ਐਕਚੁਅਲੀ ਉਹਨਾਂ ਦਾ। ਗੱਡੀ ਦੀ ਪ੍ਰੋਬਲਮ ਸੀ ਨਾ ਆਉਣ ਦੀ, ਦੂਰ ਬਹੁਤ ਜ਼ਿਆਦਾ ਇੱਕ ਤਾਂ। ਮਾਸੀ ਨੂੰ ਮਿਲੋ, ਮਾਸੀ ਨੇ ਚਲੇ ਜਾਣਾ ਹੁਣ ਦੂਰ। ਜਾਓ ਮਾਸੀ ਨੂੰ ਮਿਲੋ। ਮਿਲੇ?
ਟਾਈਮ ਲੱਗ ਜਾਣਾ।
ਠੀਕ ਆ।
ਬਸ ਚਾਹ ਚਾਹ ਘੰਟਾ ਘੰਟਾ ਬੈਠ ਕੇ ਲੰਘ ਜਾਣਾ।
ਹਾਂ।
ਠੀਕ ਆ, ਚੰਗਾ ਬਾਏ। ਚੰਗਾ ਜੀ, ਬਾਏ। ਚਲੇ ਗਏ ਬਾਈ ਸਾਡੇ ਭੂਆ ਜੀ ਵੀ। ਚਲੋ ਭਾਈ, ਹੁਣ ਰਿਸ਼ਤੇਦਾਰ ਗਏ, ਹੁਣ ਸਾਡਾ ਜੀ ਨਹੀਂ ਲੱਗਣਾ। ਰੌਣਕਾਂ ਲੱਗੀਆਂ ਪਈਆਂ ਦੀਆਂ ਭੂਆ ਦੇ ਨਾਲ ਘਰ 'ਚ। ਬੈਠੇ ਸੀ ਇੱਥੇ। ਆ ਗਮਲੇ ਬੜੇ ਸੋਹਣੇ ਲੱਗਦੇ ਆ ਜਿਹੜੇ ਮੈਂ ਕੱਲ੍ਹ ਲਏ, ਇਹ ਕੱਲ੍ਹ ਲਏ ਸੀ, ਬੜੇ ਪਿਆਰੇ ਲੱਗਦੇ ਆ ਇਹ। ਤੇ ਕੱਪੜੇ ਵੀ ਧੋਤੇ ਜੀ ਮੈਂ ਪਾਠ ਹੋਣ ਤੋਂ ਬਾਅਦ, ਦੁਬਾਰਾ ਪੋਚੇ ਲਾਏ। ਬਟ ਇਹ ਕਾਲਾ ਜਿਹੜਾ ਪੱਥਰ ਆ, ਦੇਖੋ ਇਹਦੇ ਪਰ ਪੈੜ ਕਿੰਨੀ ਜ਼ਿਆਦਾ ਦਿਖਦੀ ਆ। ਪੋਚਾ ਲਾਇਆ ਹੋਇਆ ਨਾ ਐਨ ਖਰਾਬ ਹੋ ਜਾਂਦਾ ਜਦ ਹੀ। ਪੈੜਾਂ ਲੱਗ ਇੱਕ ਮਿੰਟ ਨਹੀਂ ਲੱਗਦਾ, ਕਿਉਂਕਿ ਆਹ ਪਈ ਆ ਮਿੱਟੀ, ਮਿੱਟੀ ਤੋਂ ਚੜ੍ਹ ਕੇ ਅਸੀਂ ਜਾਣਾ ਇੱਧਰ ਨੂੰ, ਪੈੜੇ ਪੈੜ ਪੈ ਜਾਂਦੀ ਆ। ਨਾਲੇ ਹੁਣ ਦੁਬਾਰਾ ਸਾਰੇ ਅੰਦਰ ਚਲਾ ਕੇ ਆਈ ਹਾਂ, ਕਿਉਂਕਿ ਪਹਿਲਾਂ ਮੈਟ ਵਿਛਾਇਆ ਸੀ, ਬਹੁਤ ਮਿੱਟੀ ਹੋ ਗਈ ਸੀਗੀ। ਅੰਦਰੋਂ ਤਾਂ ਕਲੀਨ ਹੋ ਗਿਆ, ਬਟ ਇੱਥੇ ਜ਼ਿਆਦਾ ਪੈੜ ਹੈ। ਹੁਣ ਦੁਬਾਰਾ ਫੇਰ ਫੇਰ ਦਾਂਗੇ, ਇੱਕ ਵਾਰੀ ਸੁੱਕਾ ਸੁੱਕਾ ਪੋਚਾ ਫੇਰ ਦਾਂਗੇ। ਤੇ ਮੈਂ ਪੀਂਦੀ ਹਾਂ ਚਾਹ, ਫੇਰ ਮਿਲਦੇ ਆ ਜੀ। ਤੇ ਹਾਂਜੀ, ਅੱਜ ਮੈਂ ਤੁਹਾਨੂੰ ਇੱਕ ਗਿਫਟ ਦਿਖਾਉਣਾ ਭੁੱਲ ਗਈ। ਜਿਹੜੀ ਭੂਆ ਜੀ ਦੀ ਬੇਟੀ ਆਈ ਸੀ, ਉਹ ਬਾਹਰ ਤੋਂ ਆਈ ਹੈ ਕੈਨੇਡਾ ਤੋਂ, ਤੇ ਉਹ ਸਾਡੇ ਲਈ ਲੈ ਕੇ ਆਈ ਹੈ ਗਿਫਟ ਸਾਰੀ ਫੈਮਿਲੀ ਲਈ। ਤੇ ਮੈਨੂੰ ਲੈ ਕੇ ਆਈ ਹੈ ਜੀ ਇਹ ਵਾਲੀ ਕਿੱਟ, ਬਹੁਤ ਸੋਹਣੀ ਆ। ਇਹ ਜੀ ਸੇਮ ਹੀ ਕਿੱਟ ਮੰਮਾ ਨੂੰ ਦਿੱਤੀ ਆ, ਮਤਲਬ ਦੂਜੇ ਲੋਡ ਜੋ ਪਰਸ ਟਾਈਪ ਹੁੰਦੀ ਆ, ਮੰਮਾ ਨੂੰ ਦਿੱਤੀ ਹੈ। ਤੇ ਪਾਪਾ ਵਾਸਤੇ ਜੈਕਟ ਵੀ ਲੈ ਕੇ ਆਈ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਵੈਸੇ ਮੈਂ ਹੁਣੇ ਰੱਖ ਕੇ ਆਈ ਸੀਗੀ ਅਲਮੀਰਾ 'ਚ ਅਜੇ, ਕਿਉਂਕਿ ਸੈਟਿੰਗਸ ਵਗੈਰਾ ਸਾਰੀਆਂ ਹੁਣ ਦੁਬਾਰਾ ਚੇਂਜ ਕੀਤੀਆਂ ਸੀ ਨਾ, ਜੋ ਸਵੇਰੇ ਪਾਠ ਦੇ ਟਾਈਮ ਇੱਧਰ ਉੱਧਰ ਹੋ ਗਈਆਂ ਸੀ। ਸੌਰੀ, ਹਨੇਰਾ ਪਿਆ, ਲਾਈਟ ਔਨ ਹੀ ਨਹੀਂ ਕੀਤੀ। ਹੁਣ ਧਿਆਨ ਦਿੱਤਾ ਕਿਉਂਕਿ ਹੁਣ ਜੀ ਸ਼ਾਮ ਦਾ ਟਾਈਮ ਹੋਇਆ ਹੋਇਆ। ਤੇ ਲਓ ਜੀ, ਤੁਹਾਨੂੰ ਹੁਣ ਉਹ ਵੀ ਗਿਫਟ ਦਿਖਾ ਹੀ ਦਿੰਦੇ ਆ। ਤੇ ਮੈਂ ਦੇਖੋ ਕਵਰ ਕਿੰਨੀ ਹੋਈ, ਮੈਨੂੰ ਲੱਗ ਰਹੀ ਆ ਬਹੁਤ ਜ਼ਿਆਦਾ ਠੰਡ, ਇਸ ਕਰਕੇ ਆਪਾਂ ਕਵਰ ਹੋਏ ਹੋਏ ਆ। ਹਾਂਜੀ, ਆ ਦੇਖੋ, ਇਹ ਵਾਲੀ ਕਿੱਟ ਤਾਂ ਜੀ ਮੰਮਾ ਨੂੰ ਲੈ ਕੇ ਆਈ ਆ। ਤੇ ਇੱਕ ਮੰਮਾ ਦੀ ਜੁੱਤੀ ਵੀ ਹੈ, ਸੌਰੀ, ਉਹ ਹੁਣ ਦੂਜੇ ਪਾਸੇ ਪਈ, ਉਹ ਵੀ ਚੱਕ ਕੇ ਲਿਆਉਣੀ, ਤੁਹਾਨੂੰ ਦਿਖਾ ਦੇਣੀ ਸੀਗੀ ਵੀਡੀਓ 'ਚ। ਚਲੋ ਹੁਣ ਮੰਮਾ ਮੱਝਾਂ ਚੋਣ ਗਏ ਹੋਏ ਆ, ਆਉਣਗੇ ਨਾ ਜਦੋਂ ਫਿਰ ਉਹ ਵੀ ਦਿਖਾ ਦਾਂਗੇ ਤੁਹਾਨੂੰ। ਇੱਕ ਇਹ ਕਿੱਟ ਹੈ, ਇੱਕ ਮੰਮਾ ਨੂੰ ਜੁੱਤੀ ਵੀ ਆ, ਤੇ ਇਹ ਵਾਲੀ ਜੈਕਟ ਵੀ ਆ ਜੀ ਪਾਪਾ ਵਾਸਤੇ ਗਰਮ। ਦੇਖੋ, ਬਹੁਤ ਵਧੀਆ ਹੈ। ਮਤਲਬ ਸ਼ਰਟ ਦੀ ਤਰ੍ਹਾਂ ਨਹੀਂ ਹੁੰਦੀ ਜਿਸ ਤਰ੍ਹਾਂ, ਹਨਾ, ਸ਼ਰਟ ਹੁੰਦੀ ਆ, ਉਸ ਤਰ੍ਹਾਂ ਵੀ ਯੂਜ਼ ਕਰ ਸਕਦੇ ਆ। ਚਾਹੇ ਆਪਣਾ ਜਿਹੜਾ ਪਾਪਾ ਕੁੜਤਾ ਪਜਾਮਾ ਪਾਉਂਦੇ ਆ, ਉਹਦੇ ਉੱਤੇ ਵੀ ਪਾ ਸਕਦੇ ਆ। ਦੋਨੋਂ ਹੀ ਯੂਜ਼ ਕਰ ਸਕਦੇ ਦੋਨੋਂ ਤਰੀਕੇ ਲਈ। ਤੇ ਹਾਂਜੀ, ਨਾਲੇ ਬਲੌਗ ਦਾ ਵੀ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਹੁਣ ਜੇ ਬਲੌਗ the and ਕੀਤਾ ਹੀ ਨਹੀਂ, ਅੱਜ ਆਪਾਂ ਸਵੇਰ ਦਾ ਕੰਟੀਨਿਊ ਕਰਿਆ ਹੋਇਆ। ਤੇ ਮਿਲਾਂਗੇ ਨਵੇਂ ਬਲੌਗ ਦੇ ਨਾਲ। ਬਾਏ ਜੀ ਸਾਰਿਆਂ ਨੂੰ। ਤੇ ਰੁਕੋ ਰੁਕੋ ਥੋੜਾ ਜਿਹਾ, ਤੁਹਾਡੇ ਨਾਲ ਦੋ ਚਾਰ ਗੱਲਾਂ ਬਾਤਾਂ ਕਰਨੀਆਂ ਸੀ, ਬਟ ਹੋ ਨਹੀਂ ਸੀ ਰਹੀਆਂ। ਇਹ ਗੱਲਾਂ ਬਾਤਾਂ ਕੀ ਕਰਨੀਆਂ ਸੀਗੀਆਂ, ਟਾਈਮ ਹੀ ਨਹੀਂ ਮਿਲ ਰਿਹਾ ਸੀਗਾ, ਬਿਜ਼ੀ ਸੀਗੇ ਥੋੜਾ ਘਰ ਦੀ ਸੈਟਿੰਗਸ ਕਰਕੇ, ਕਦੇ ਫਰਨੀਚਰ ਲੈ ਕੇ ਆਉਣਾ, ਕਦੇ ਸੈਟਿੰਗ ਕਰਨੀ, ਕਿਉਂਕਿ ਕਾਹਲੀ ਆਈ ਪਈ ਸੀਗੀ ਪਾਠ ਕਰਵਾਉਣ ਦੀ ਸਾਨੂੰ। ਮੇਰੇ ਬ੍ਰਦਰ ਨੂੰ ਇਹ ਸੀ ਵੀ ਤੂੰ ਆਈ ਹੋਈ ਹੈ, ਕਹਿੰਦੇ ਪਾਠ ਕਰਵਾ ਜਾ। ਜਦੋਂ ਬ੍ਰਦਰ ਨੇ ਵੀ ਬਾਹਰ ਤੋਂ ਆਉਣਾ, ਜਦੋਂ ਕਹਿੰਦੇ ਵੀ ਉਹ ਆਏਗਾ, ਫਿਰ ਉਸ ਤੋਂ ਬਾਅਦ ਵੱਡਾ ਫੰਕਸ਼ਨ ਕਰਾਂਗੇ newhouse ਦਾ, ਅਖੰਡ ਪਾਠ ਰਖਾਵਾਂਗੇ। ਮੈਂ ਕੱਲ੍ਹ ਨੂੰ ਵੈਸੇ ਚਲੇ ਵੀ ਜਾਣਾ ਸਹੁਰਿਆਂ ਨੂੰ ਆਪਣੇ, ਹਫਤਾ ਹੋ ਗਿਆ ਮੈਨੂੰ ਆਈ ਨੂੰ ਵੀ। ਤੇ ਫਿਰ ਠੀਕ ਆ ਜੀ, ਹੁਣ ਮਿਲਾਂਗੇ ਨਵੇਂ ਵਲੌਗ ਦੇ ਨਾਲ। ਬਾਏ ਜੀ ਸਾਰਿਆਂ ਨੂੰ।